ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਕਰਨ ਲੱਗੇ ਹਾਂ ਡੈਕ ਦੀ ਸਰਵਿਸ। ਤੇ ਡੈਕ ਦੀ ਗੱਲਬਾਤ ਐਂ ਹੋ ਗਈ ਸੀਗੀ ਵੀ ਡੈਕ ਕਰਤਾ ਸੀ ਖਰਾਬ, ਚਾਰ ਸਪੀਕਰ ਇਹਦੇ ਖਰਾਬ ਹੋ ਗਏ ਸੀ। ਤੇ ਅੱਜ ਅਸੀਂ ਨਵੇਂ ਲਿਆ ਕੇ ਤੇ ਚਾਰੇ ਸਪੀਕਰ ਪਾਈ ਜਾਂਦੇ ਹਾਂ। ਇੱਧਰ ਮਹਿਕ ਸਿੰਘ ਲੱਗਿਆ ਪਿਆ ਤੇ ਇੱਧਰ ਸਾਡਾ ਏਕਮ ਸਿੰਘ ਆਇਆ ਹੋਇਆ। ਤੇ ਏਕਮ ਸਿੰਘ ਅੱਜ ਫਰਾਰ ਸੀਗਾ ਤੇ ਹੁਣ ਆ ਕੇ ਇਹਨੂੰ ਲਾਇਆ ਡੈਕ ਦੀ ਫਿਟਿੰਗ ਕਰਨ। ਤੇ ਇੱਧਰ ਟਰਾਲੀ ਨੂੰ ਰੰਗ ਕਰੀ ਜਾਂਦੇ ਸੀ ਤੇ ਟਰਾਲੀ ਨੂੰ ਪਹਿਲਾਂ ਸਾਫ਼ ਕੀਤੀ ਸੀਗੀ ਗ੍ਰਾਈਂਡਰ ਨਾਲ ਤੇ ਜਰ ਜੁਰ ਸਾਰੀ ਖਤਮ ਕਰਕੇ ਤੇ ਉਦੋਂ ਬਾਅਦ ਇਹਨੂੰ ਹੁਣ ਰੰਗ ਕਰੀ ਜਾਂਦੇ ਆ। ਥੱਲੇ ਸਾਰਾ ਰੰਗ ਕਰਤਾ। ਮੈਂ ਸਾਰਾ ਦਿਨ ਫੋਨ ਤਾਂ ਨਹੀਂ ਚੱਕਿਆ ਕਿਉਂਕਿ ਮੈਂ ਕਿਹਾ ਹੱਥਾਂ ਨੂੰ ਰੰਗ ਲੱਗਿਆ ਹੋਇਆ ਸੀ ਤੇ ਫੋਨ ਨੂੰ ਰੰਗ ਹੀ ਰੰਗ ਲੱਗ ਜੂਗਾ, ਫਿਰ ਲਾਹੁਣਾ ਔਖਾ ਹੋ ਜੂ। ਤੇ ਥੱਲੇ ਥੱਲੇ ਕਰਤਾ ਰੰਗ ਤੇ ਕੱਲ੍ਹ ਨੂੰ ਆਪਾਂ ਸਾਈਡਾਂ ਤੇ ਕਰਾਂਗੇ। ਤੇ ਇਧਰ ਡੈਕ ਦੀ ਫਿਟਿੰਗ ਚੱਲ ਰਹੀ ਹੈ। ਹਾਂ ਵੀ ਏਕਮ ਸਿਆਂ, ਕੋਈ ਸਤਿ ਸ੍ਰੀ ਅਕਾਲ, ਨਮਸਤੇ।
ਸਤਿ ਸ੍ਰੀ ਅਕਾਲ।
ਇਹ ਆਪਣਾ ਭਾਣਜਾ ਹੈ ਤੇ ਆਹ ਭਤੀਜਾ ਹੈ। ਤੇ ਕੱਲ੍ਹ ਭਤੀਜੇ ਤੋਂ ਸਪੀਕਰ ਮੰਗਾਏ ਸੀ, ਬਠਿੰਡਿਓਂ ਲਿਆਇਆ। ਚਾਰ ਸਪੀਕਰਾਂ ਦੇ ਵਿੱਚ ਆਪਾਂ ਜਿਹੜੀ ਮਸ਼ੀਨ ਜਿਹੀ ਲਿਆਂਦੀ ਸੀਗੀ, ਪਾਪਾ ਲੱਗਿਆ ਸੀ ਧੋਣ ਤੇ ਉਹਨੇ ਗੰਨ ਦਾ ਸਿੱਧਾ ਪ੍ਰੈਸ਼ਰ ਹੈ ਜਿਹੜਾ ਸਪੀਕਰਾਂ 'ਚ ਮਾਰਤਾ ਤੇ ਜਿਹੜੇ ਚਾਰ ਸਪੀਕਰਾਂ ਦੇ ਪੜਦੇ ਗਏ ਪਾਟ। ਤੇ ਹੁਣ ਚਾਰ ਸਪੀਕਰ ਲਿਆ ਕੇ ਬਠਿੰਡਿਓਂ ਮੰਗਵਾਏ ਸੀਗੇ, ਸੋਨੀ ਵਾਲਿਆਂ ਦਾ ਲੱਗਿਆ ਵਾ ਨਾ ਇਹ ਡੈਕ ਆ ਜਿਹੜਾ, ਤੇ ਉਹਨਾਂ ਤੋਂ ਹੀ ਮੰਗਵਾਏ ਸੀ। ਤੇ ਹੁਣ ਇਹ ਲੱਗੇ ਆ ਲਾਉਣ ਤੇ ਦੋ ਤਾਂ ਫਿੱਟ ਕਰਤੇ ਤੇ ਦੋ ਰਹਿੰਦੇ ਆ। ਤੇ ਮੈਂ ਇੱਧਰ ਥੋੜ੍ਹੀ ਜਿਹੀ ਤਾਰ ਬਾਹਰ ਹੋ ਗਈ ਸੀ, ਉਹ ਫਿੱਟ ਕਰੀ ਜਾਂਦਾ। ਲਓ ਜੀ, ਹੁਣ ਫੜੋ ਤੁਸੀਂ।
ਓਕੇ। ਮਾਈਕ ਲੱਗਿਆ ਪਿਆ ਤੇ ਕਸੀ ਜਾਂਦਾ ਬਸ। ਇੱਕ ਸਪੀਕਰ ਰਹਿ ਗਿਆ ਤੇ ਇੱਕ ਜਿਹੜੀ ਇਹਦੀ ਅਗਲੇ ਸਾਈਡ ਵਾਲੀ ਆ ਬੇਸਾਂ ਹੀ ਆ, ਵਿੱਚੋਂ ਬੇਸ ਜੀ ਬਾਹਰ ਆਉਂਦੀ ਹੈ, ਉਹ ਗੂੰਦ ਜੀ ਲਾ ਕੇ ਚਪਈ ਵੀ ਸੀ ਤੇ ਉਹ ਸਿੱਧੀ ਓਪਨ ਹੀ ਹੋ ਗਈ ਤੇ ਉਹ ਬਾਹਰ ਨਿਕਲ ਜਾਂਦੀ ਸੀ ਤੇ ਉਹਦੇ ਵੀ ਨਟ ਕਸੀ ਜਾਂਦੇ ਆ। ਜਗਾੜੀ ਪੇਚ ਜੇ ਆ ਉਹ ਲਾ ਦਿੰਦੇ ਆ ਇੱਕ, ਤੇ ਜਿਹਦੇ ਨਾਲ ਇਹ ਬਾਹਰ ਬੂਰ ਨਹੀਂ ਡਿੱਗਦੀ ਤੇ ਪਈ ਰਹੂਗੀ ਵਿੱਚ। ਬਸ ਸਹੀ ਹੈ ਨਾ? ਲੈ ਹੁਣ ਆਵਾਜ਼ ਵੂਜ ਚੈੱਕ ਕਰਾ ਦਈਏ ਆਪਾਂ। ਗਾਣਾ ਹੀ ਮੁੱਕ ਗਿਆ। ਇਹਦਾ ਹੋਰ ਹੀ ਕੁਛ ਚੱਲ ਪਿਆ। ਬਸ ਠੀਕ ਹੈ, ਓਕੇ ਨਾ? ਇਹ ਵੀ ਆ ਪੱਖੇ ਦੇ ਵਿੱਚ ਵੀ ਪਾਣੀ ਪੈ ਗਿਆ ਸੀ ਤੇ ਏਕਮ ਕਹਿੰਦਾ ਵੀ ਮੈਂ ਕਰਦਾ ਸਾਫ਼ ਖੋਲ੍ਹ ਕੇ। ਤੇ ਉਧਰ ਪਰਲੇ ਪਾਸੇ ਮਾਈਕ ਆ ਜਿਹੜਾ, ਉਹ ਦੋ ਨਟ ਰਹਿੰਦੇ ਸੀਗੇ ਸਪੀਕਰ ਦੇ, ਉਹਨੇ ਕਸੇ ਨਹੀਂ। ਹੁਣ ਦੇਖ ਲਿਆ ਉਹਨੇ, ਕਸੀ ਜਾਂਦਾ। ਤੇ ਏਕਮ ਸਿਆਂ ਪੱਖੇ ਨੂੰ ਲੱਗਿਆ, ਦੇਖੋ ਹੁਣ ਖੋਲ੍ਹ ਕੇ ਸਾਫ਼ ਕਰਦਾ ਕਿ ਖਰਾਬ ਕਰਦਾ, ਕਿਉਂਕਿ ਮੈਨੂੰ ਯਕੀਨ ਇਹਨਾਂ ਤੇ ਘੱਟ ਹੀ ਹੈ।
ਪੇਚ ਦੇਖ ਲਈ।
ਬਾਕੀ ਡੈਕ ਆਪਾਂ ਤਾਂ ਨਹੀਂ ਚਲਾਉਂਦੇ ਵੀ ਕਾਪੀਰਾਈਟ ਆ ਜਾਊਗਾ।
ਇੱਕ ਹੋਰ ਆ ਗਿਆ ਵਿੱਚ। ਮੈਂ ਤਾਂ
ਨਾ ਤਾਂ ਵਾਤਾ ਗਏ ਲੱਗਣਗੇ ਕਿੱਥੇ?
ਇੱਥੇ ਲਾ ਦਾਂਗੇ ਇੱਥੇ।
ਕਿਵੇਂ?
ਪਰਲੇ ਪਾਸੇ ਵੇਖ, ਸਪੀਕਰਾਂ ਲੱਗੇ।
ਇਹ ਸਪੀਕਰਾਂ ਦੇ ਨਾਟਕ ਹੀ, ਇਹਦੇ ਦੂਜਾ ਸਪੀਕਰ ਉਤਲੇ ਚ ਵੇਖ, ਉਤਲਾ ਵੀ ਖੋਲਿਆ ਬਸ।
ਕਿਹੜਾ?
ਉਹ ਨਾਲਲਾ ਸਪੀਕਰ ਉਹਦੇ ਵੇਖ ਪੂਰੇ ਆ?
ਹਾਂ, ਉਤਲਾ ਉਤਲੇ ਦੀ ਘੱਟ ਸੀਗੇ, ਉਤਲੇ ਦੇ ਪਾਤੇ ਮੈਂ।
ਬਾਕੀ ਸਾਰਿਆਂ ਦੇ ਪੂਰੇ ਆ? ਥੱਲੜਲੇ ਦੇ ਪੂਰੇ ਆ?
ਹਾਂ।
ਫਿਰ ਨਟ ਹੋਰ ਕਿੱਥੋਂ ਖੋਲੇ ਹੋਏ?
ਨਟ ਵੱਧ ਗਏ।
ਨਟ
ਚੈਂਬਰ ਵਾਲੀ ਗੱਲ ਹੋ ਗਈ ਕੋਈ।
ਨਟ ਵੱਧ ਗਏ ਹੋਣਗੇ ਤਾਂ ਕਿੰਨੇ ਨਟ ਵਧੇ ਆ?
ਬਾਲਟੀ ਨਾਲ। ਇਹਨੂੰ ਪਤਾ ਕਿੰਨੇ ਵਜੇ ਆਏ।
ਇੱਕ ਹੀ ਆ।
ਇੱਕ ਹੀ ਆ, ਫੇਰ ਤਾਂ ਕੋਈ ਨਹੀਂ।
ਇਹਦੇ ਚ ਪਾ ਦੇ, ਇਹਦੇ ਲਾ ਦੇ।
ਟਵਿੱਟਰ ਤਾਂ ਨਹੀਂ ਖੋਲੇ?
ਟਵਿੱਟਰਾਂ ਦੇ ਯਾਰ ਉੱਤੇ ਨਾ ਉਹ ਜਾਲੀ ਜੀ ਨਹੀਂ ਹੁੰਦੀ, ਉਹ ਬਾਗ ਬੂਗ ਚ ਵਾਹੁੰਦੇ ਸੀ ਜਦੋਂ ਆਪਾਂ, ਉਹ ਬਸ ਨਿਕਲ ਨੁਕਲ ਗਈ।
ਹਾਂ।
ਪਤਾ ਨਹੀਂ ਹੁਣ ਟਵਿੱਟਰ ਚੱਲਦੇ ਆ ਕਿ ਨਹੀਂ ਚੱਲਦੇ।
ਚੱਲਦੇ ਹੋਣੇ ਆ।
ਇਹਨਾਂ ਕੰਮ ਕੀ ਹੁੰਦਾ?
ਹੂੰ, ਇਹ ਤਾਂ ਉਹੀ ਛਾਂ ਛਾਂ ਜੀ ਕਰੀ ਜਾਂਦੇ ਵਿੱਚ ਟਵਿੱਟਰਾਂ ਦੇ। ਉਹ ਇਹ ਢੋਲ ਢਾਲ ਜੇ ਤੇ ਉਹ ਛੈਣੇ ਹੁੰਦੇ ਆ ਜਿਹੜੇ, ਉਹ ਛੈਣੇ ਹੁੰਦੇ ਆ, ਇਹਦੇ ਵਿੱਚ ਵੱਜਦੇ ਆ। ਛੂ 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 ਐਂ ਜੇ ਕਰੀ ਜਾਂਦੇ ਵਿੱਚ।
ਉੱਤੇ ਵੀ ਨਾਟ ਹੋਊਗਾ।
ਉੱਤੇ ਵੀ ਨਾ ਤਾਂ।
ਨਟ ਹੈ?
ਚਾਬੀ ਵਾਲਾ।
ਹੂੰ।
ਦੇਖ ਲੈ ਫਿਰ, ਜੇ ਨਹੀਂ ਖੁੱਲਦਾ ਨਾ ਮੱਥਾ ਮਾਰ। ਆਹ ਖੋਲਣੇ ਪੈਣਗੇ ਸਾਰੇ,
ਹਾਂ।
ਹਨਾ?
ਵੱਡਾ ਟੋਲ ਤਾਂ ਹੋਊਗਾ ਹੀ।
ਆਹ ਖੋਲਣੇ ਪੈਣਗੇ, ਫਿਰ ਆਹ ਖੁੱਲੂਗਾ ਥੱਲੇ ਨਿਕਲ ਕੇ, ਫਿਰ ਉੱਤੋਂ ਬਾਹਰ ਆਊਗਾ।
ਪਤਾ ਨਹੀਂ, ਆਪਾਂ ਤਾਂ ਖੋਲ ਲਿਆ ਸੀ।
ਚੱਲ ਰਹਿਣ ਦੇ ਫਿਰ, ਆਹ ਜੜ ਦੇ ਪੁੱਠਾ। ਇਹ ਉਹਦੇ ਨਾ ਉਹ ਪਾਪਾ ਦੇ ਧੋਣ ਲੱਗਿਆ ਨਾ, ਸਾਰੇ ਕਿਤੇ ਵਿੱਚ ਪਾਣੀ ਮਾਰੀ ਗਿਆ ਐ।
ਛਤਰੀ ਤੋਂ ਹੁੰਦਾ ਸੀ ਥੱਲੇ।
ਛਤਰੀ ਛੁਤਰੀ ਉੱਤੋਂ ਧੋਈ ਗਿਆ, ਫਿਰ ਉਹ ਥੱਲੇ। ਇਹਦਾ ਕਵਰ ਯਾਰ ਬਣਵਾ ਕੇ ਲਿਆਵਾਂਗੇ ਆਪਾਂ।
ਆ ਗਈ।
ਮੈਂ ਉਦੋਂ ਪਤਾ ਨਹੀਂ ਕਿਹਦੇ ਬਾਗ ਚ ਮਾਰਨ ਉੱਠ ਗਿਆ ਤੇ ਉਹ ਸਾਰਾ ਇੱਧਰ ਨੂੰ।
ਰਾਜੂ ਦੇ।
ਹੈਂ?
ਰਾਜੂ ਦੇ।
ਰਾਜੂ ਦੇ ਤਾਂ ਛੋਟਾ ਸੀ ਬਾਗ, ਉਧਰ ਪਰਲੇ ਆ।
ਟਾਹਣੀਆਂ ਚ ਗਿਆ ਸੀ ਨਾ।
ਹਾਂ, ਖਿੰਡ ਗਈ ਸੀ ਮੈਂ ਸਾਰਾ ਹੀ ਆ ਇੱਥੋਂ। ਆਹ ਤਾਂ ਸ਼ੁਕਰ ਹੈ ਯੂ ਸੀਗੀ, ਉਹ ਡਾਣੇ ਡੂਣੇ ਪਾਸੇ ਕਰ ਦਿੰਦੀ ਸੀ ਪਹਿਲਾਂ।
ਆਹਾ ਯੂ ਸੀ। ਉਹਦੀ ਪੱਤੀ ਦੂਜੀ ਬਣਾਈ ਹੈ ਕੱਲ ਮਿਸਤਰੀ ਨੇ, 1700 ਰੁਪਏ ਲਿਆ।
ਕਿਹੜੀ ਕਿਹੜੀ ਪੱਤੀ?
ਆਹਾ।
ਵੈਲਡਿੰਗ ਕੀਤੀ ਹੈ? ਹਾਂ।
ਇੱਥੋਂ ਫੁੱਲ ਮੋਟੀ ਕੱਲ ਇੱਕ ਪੱਤੀ ਲਿਆ ਕੇ ਆ ਹੈ ਨਹੀਂ ਉਹਦੀ, ਇੱਥੇ ਲੰਮੀ ਪੱਤੀ ਲਿਆ ਕੇ।
ਓਏ ਨਹੀਂ, ਆ ਬਥੇਰੀ ਮੋਟੀ ਇਹ ਕਹਿਲੀ ਆਪਣੀ ਕਦੇ।
ਹਿੱਲੀ ਨਹੀਂ ਆ, ਨਾੜ ਨਹੀਂ ਪਾਈ ਇਹਦੇ।
ਹਾਂ,
ਇੱਥੋਂ ਐਂ ਇਕੱਠੀ ਕਰਕੇ ਆ ਨਾੜ ਐਂ ਕਰੀ ਆ। ਐਡੀ ਮੋਟੀ ਆ ਪੱਤੀ।
ਨਹੀਂ ਨਹੀਂ, ਆਹ ਚੀਜ਼ ਕਲੰਪ ਵਾਲੀ ਠੀਕ ਹੈ, ਖੋਲ ਕੇ ਰੱਖਣੀ ਸੌਖੀ ਹੈ।
ਹੂੰ, ਉਹਦੇ
ਆਹਾ ਉੱਥੋਂ ਆਪਾਂ ਲਿਆਏ ਸੀ ਡੱਬ ਵਾਲੀਓ,
ਡੱਬ ਵਾਲੇ ਯੂ ਨਾਲ ਲਈ ਸੀ ਨਾ।
ਡੱਬ ਵਾਲੀਓ, ਡੱਬ ਵਾਲੀ 500 ਰੁਪਏ ਦੀ ਆਹ ਸਾਰੀ, 500 ਲਿਆ ਸੀ ਉਦੋਂ ਤਾਂ।
ਹੂੰ।
ਆਹ ਤਾਂ ਬਾਹਲੀ ਤਕੜੀ ਚੀਜ਼ ਹੈ ਯਾਰ, ਕਿੱਡੇ ਮੋਟੇ ਨਟ ਹੈ, ਹਿੱਲਦਾ ਹੀ ਨਹੀਂ ਇਹ ਤਾਂ ਜਗਾੜ।
ਉੱਥੇ 1700
ਨਾਲੇ ਜਦੋਂ ਮਰਜ਼ੀ ਖੋਲ ਕੇ ਰੱਖਣਾ, ਇੱਥੋਂ ਖੋਲੋ ਸਿੱਧੇ ਇੱਥੋਂ।
ਦੋ ਨਾਟ।
ਹਾਂ, 1700 ਰੁਪਏ ਫਿਰ ਬਾਹਲਾ ਹੀ ਲੈ ਲਿਆ।
ਇੱਥੋਂ ਉੱਥੋਂ ਤਾਂ ਮਾਰ ਕੇ ਹੀ ਦਿੰਦੇ ਆ ਨਾ ਸੁਰਾਖ ਉਹ।
ਆਹ ਤਾਂ ਹੁੰਦੀ ਥੱਲੜੀ ਬੱਤੀ ਤਾਂ।
ਸੋਨੀ ਵਾਲੇ। ਸੋਨੀ ਵਾਲੇ ਮਾਰ ਕੇ ਦਿੰਦੇ ਆ ਨਾ।
ਹਾਂ, ਉੱਥੇ ਪੱਤੀ ਪਈ ਐ ਇੱਥੋਂ ਐ ਇੱਕ।
5:35 ਹੋ ਗਏ ਤੇ ਸਮਾਨ ਸੱਲਾ ਆਪਾਂ ਸੰਭਾਲਤਾ, ਰੰਗ ਵੀ ਸੰਭਾਲਤਾ, ਹੁਣ ਕੱਲ੍ਹ ਨੂੰ ਕਰਾਂਗੇ। ਤੇ ਥੱਲੇ ਥੱਲੇ ਸਾਰਾ ਰੰਗ ਹੋ ਗਿਆ ਇਹਦੇ, ਤੇ ਆਹ ਇੱਧਰ ਆਹ ਸਕੰਜਾ ਜਿਹਾ ਰਹਿੰਦਾ, ਤੇ ਕੱਲ੍ਹ ਨੂੰ ਇਹ ਕੰਪਲੀਟ ਹੋ ਜਾਊਗਾ ਲਗਭਗ। ਤੇ ਬਾਡੀ ਰਹਿ ਗਈ, ਤੇ ਅੰਦਰਲੇ ਪਾਸੇ ਵੀ ਆਪਾਂ ਕਾਲਾ ਰੰਗ ਕਰਾਂਗੇ। ਤੇ ਆਹ ਜੌਂਡੀਅਰ ਦਾ ਰੰਗ ਆਉਂਦਾ ਬਾਈ ਨੇਮ, ਦੇਖੋ ਹੁਣ ਵਿੱਚੋਂ ਕਿਹੋ ਜਿਹਾ ਨਿਕਲਦਾ, ਸੇਮ ਨਿਕਲਦਾ ਹੈ ਕਿ ਵੀ ਗੂੜਾ ਫਿੱਕਾ ਹੁੰਦਾ। ਕਈ ਤਾਂ ਕਹਿੰਦੇ ਸੇਮ ਨਹੀਂ ਮਿਲਦਾ, ਕਿ ਬਣਾਉਣਾ ਪੈਂਦਾ ਇਹਨੂੰ ਵਿੱਚ ਰੰਗ ਪਾ ਕੇ, ਜਾਂ ਤਾਂ ਵਿੱਚ ਚਿੱਟਾ ਪਾ ਲਵੇ ਜਾਂ ਵਿੱਚ ਥੋੜ੍ਹਾ ਜਿਹਾ ਪੀਲਾ ਪਾਉਣਾ ਪੈਂਦਾ ਗੂੜਾ ਜਾਂ ਫਿੱਕਾ ਕਰਨ ਖਾਤਰ। ਆਪਾਂ ਨਹਾ ਲਏ ਹੁਣ, ਤੇ ਹੁਣ ਅੱਜ ਦੀ ਵਲੌਗ ਦੀ ਸਮਾਪਤੀ। ਸਾਰਾ ਦਿਨ ਆਪਾਂ ਵਲੌਗ ਬਣਾਇਆ ਨਹੀਂ, ਸ਼ਾਮ ਜਿਹੇ ਨੂੰ ਬਣਾਇਆ, ਤੇ ਕਿਉਂਕਿ ਸਾਰਾ ਦਿਨ ਰੰਗ 'ਚ ਹੱਥ ਲਿਬੜੇ ਹੋਏ ਸੀ ਤੇ ਫੋਨ ਚੱਕਣ ਨੂੰ ਮਨ ਹੀ ਨਹੀਂ ਕੀਤਾ, ਅੰਦਰ ਰੱਖਿਆ ਫੋਨ, ਕੁਛ ਗ੍ਰਾਈਂਡਰ ਚੱਲਦਾ ਸੀ ਤੇ ਵਲੌਗ ਨਹੀਂ ਬਣਦਾ ਸੀ। ਤੇ ਸੋ ਸਾਰਿਆਂ ਨੂੰ ਗੁੱਡ ਨਾਈਟ, ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਨਾਲ।